ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਜ਼ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਫੇਰ ਭੈਣਾਂ ਦੀ ਡਿਮਾਂਡ ਤੇ ਆਪਾਂ ਮਿਕਸ ਵਰਾਇਟੀ ਸੂਟ ਲੈ ਕੇ ਆਏ ਹਾਂ, ਕੁਝ ਦੁਪੱਟਿਆਂ ਵਾਲੇ ਔਰ ਕੁਝ ਬਿਨਾਂ ਦੁਪੱਟਿਆਂ ਤੋਂ, ਕਿਉਂਕਿ ਕਈ ਭੈਣਾਂ ਦੇ ਮੈਨੂੰ ਕੱਲ੍ਹ ਦੇ ਫੋਨ ਆ ਰਹੇ ਸੀ ਕਿ ਦੁਪੱਟਿਆਂ ਵਾਲੇ ਸੂਟ ਲੈ ਕੇ ਆਓ। ਤੇ ਸੋ ਅੱਜ ਆਪਾਂ ਕੁਝ ਕੁ ਸੂਟ ਆ ਜਿਹੜੇ ਉਹਨਾਂ ਦੀ ਡਿਮਾਂਡ ਤੇ ਦੁਪੱਟਿਆਂ ਵਾਲੇ ਪਾਵਾਂਗੇ ਤੇ ਕੁਝ ਪਾਵਾਂਗੇ ਆਪਾਂ ਬਿਨਾਂ ਦੁਪੱਟਿਆਂ ਤੋਂ 650 ਦੀ ਰੇਂਜ ਦੇ। ਠੀਕ ਹੈ ਜੀ, ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਸੂਟ ਰਾਮਟੈਕਸ ਬ੍ਰਾਂਡ ਦਾ ਸੂਟ ਰਹੂਗਾ ਜੀ। ਆ ਲਓ, ਵਰਕ ਵਾਲਾ ਸੂਟ ਹੈ ਤੇ ਕਾਫੀ ਪਿਆਰਾ ਸੂਟ ਹੈ। ਆ ਲਓ, ਗਰਮੀਆਂ ਦੇ ਅਕੋਰਡਿੰਗਲੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ, ਵਰਕ ਹੋਇਆ ਹੋਇਆ ਸਾਰਾ, ਉੱਪਰੋਂ ਪੈਨਲ ਆ ਰਹੇ ਨੇ ਔਰ ਇਹ ਵਰਕ ਹੈ ਜਿਹੜਾ ਤੁਹਾਨੂੰ ਘੇਰੇ ਤੇ ਮਿਲੂਗਾ। ਮੈਂ ਨਾਪ ਕੇ ਦੱਸ ਦਿੰਨੀ ਆ ਲੰਬਾਈ ਐਂਡ ਘੇਰਾ।
ਰੰਗ ਇਹ 'ਚ ਫਿੱਕਾ ਹੁੰਦਾ।
ਕਰੀਮ ਕਲਰ ਹੈ ਜੀ, ਬਿਲਕੁਲ ਕਰੀਮ ਕਲਰ ਹੈ। ਇਹਦੇ 'ਚ ਤੁਹਾਨੂੰ ਵਾਈਟ ਜਿਹਾ ਲੱਗਦਾ ਸ਼ਾਇਦ।
ਦੂਰੋਂ ਵਿਖਾ ਦਿੰਦੀ ਹਾਂ।
ਘੇਰਾ ਮਿਲੂਗਾ ਜੀ ਤੁਹਾਨੂੰ ਵਰਕ ਹੋਇਆ 4.75 ਤੇ ਲੈਂਥ ਨਾਪ ਦਿੰਨੀ ਆ। ਜਿਹੜਾ ਵਰਕ ਹੋਇਆ ਉਹ ਹੈਗਾ ਜੀ ਆਪਣਾ 45 ਤੱਕ, ਪਰ ਉੱਪਰੋਂ ਤੁਸੀਂ ਕੱਟ ਸਕਦੇ ਹੋ। ਜੇ ਤੁਸੀਂ ਘੱਟ ਕਰਨਾ ਨਾ ਤਾਂ ਉੱਪਰੋਂ ਪੈਨਲ ਆ ਜਿਹੜੇ ਉਹ ਤੁਸੀਂ ਕੱਟ ਸਕਦੇ ਹੋ। ਠੀਕ ਹੈ ਜੀ, ਤੇ ਘੱਟ ਹੋ ਸਕਦੀ ਹੈ। ਤੇ ਅਗਰ ਤੁਸੀਂ ਜ਼ਿਆਦਾ ਕਰਨਾ ਚਾਹੁੰਦੇ ਹੋ ਤਾਂ ਨੈਕ ਹੈ ਜਿਹੜਾ ਉੱਪਰ ਐ ਤਾਂ ਚੌੜਾ ਹੋ ਜਾਊਗਾ ਲੈਂਥ। ਠੀਕ ਹੈ, 45 ਹੈ। 45 ਤੋਂ ਬਾਅਦ ਆਹ ਜਿਹੜਾ 1.5 1.5 ਇੰਚ, 1 1.5 ਇੰਚ ਹੈਗਾ, ਉਹ ਮੈਂ ਨਾਪਿਆ ਨਹੀਂ ਹੈਗਾ, ਮੈਂ ਸਿਰਫ ਇੱਥੋਂ ਤੱਕ ਨਾਪਿਆ ਵਰਕ ਤੱਕ। ਤਾਂ 46, 46.5 ਇਹਦੀ ਲੈਂਥ ਹੈਗੀ ਆ। ਤੁਸੀਂ ਘੱਟ ਕਰਨੀ ਆ ਤਾਂ ਉੱਪਰੋਂ ਕਟਿੰਗ ਕਰ ਸਕਦੇ ਹੋ, ਠੀਕ ਹੈ, ਜਾਂ ਨੀਚੋਂ ਹੋਰ ਫੋਲਡ ਕਰ ਸਕਦੇ ਹੋ। ਅੱਗੇ ਤੁਹਾਨੂੰ ਮੈਂ ਦਿਖਾ ਦਿੰਨੀ ਆ ਵਰਕ ਇਹਦਾ ਬਾਜੂ ਦਾ। ਆ ਲਓ, ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਮੈਂ ਉਲਟਾ ਕਰਕੇ ਦਿਖਾ ਰਹੀ ਹਾਂ ਤੁਹਾਨੂੰ, ਸਿੱਧਾ ਕਰ ਲਾਂ। ਲਓ ਜੀ, ਇਹ ਬਾਜੂ ਦਾ ਵਰਕ ਹੈ ਔਰ ਇਹ ਵਰਕ ਤੁਹਾਨੂੰ ਉੱਪਰ ਤੱਕ ਮਿਲੂਗਾ, ਬਾਜੂ ਦੇ ਤੁਹਾਡੇ ਮੋਢੇ ਤੱਕ ਜਾਊਗਾ ਜੀ। ਕਾਫੀ ਵਧੀਆ ਲੱਗਦਾ। ਜਿਸ ਤਰ੍ਹਾਂ ਪੈਨਲ ਪਏ ਹੋਏ ਸੀ ਨਾ ਫਰੰਟ ਤੇ, ਉਹੀ ਵਾਲਾ ਪੈਨਲ ਆ ਜਿਹੜਾ ਇਹ ਤੁਹਾਨੂੰ ਬਾਜੂ ਤੇ ਮਿਲੂਗਾ। ਤੇ ਨੈਕਸਟ ਹੈ ਇਹਦੇ ਸਲਵਾਰ ਤੇ, ਕਾਫੀ ਜ਼ਿਆਦਾ ਵਰਕ ਹੈ ਸਲਵਾਰ ਤੇ ਔਰ ਡਿਫਰੈਂਟ ਵਰਕ ਹੈ, ਬਹੁਤ ਪਿਆਰਾ ਲੱਗਦਾ ਹੈ। ਗਰਮੀਆਂ ਦੇ ਅਕੋਰਡਿੰਗਲੀ ਲਾਈਟ ਲਾਈਟ ਕਲਰ ਹੈ ਜਿਹੜੇ ਉਹ ਯੂਜ਼ ਕੀਤੇ ਹੋਏ ਨੇ ਔਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਔਰ ਸੂਟ ਮਿਲੂਗਾ ਜੀ ਤੁਹਾਨੂੰ ਰਾਮਟੈਕਸ ਦਾ, ਬਹੁਤ ਸੋਹਣਾ ਸੂਟ ਹੈ। ਤੇ ਇਹ ਲਓ ਜੀ, ਤੁਹਾਨੂੰ ਰਾਮਟੈਕਸ ਦਾ ਇਹ ਵਾਲਾ ਸਟਿੱਕਰ ਹੈ ਜਿਹੜਾ ਨਾਲ ਮਿਲੂਗਾ। ਠੀਕ ਹੈ, ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ। ਸੂਟ ਲਾਈਟ ਨੂੰ ਡਾਰਕ ਕੀਤਾ ਦੁਪੱਟੇ ਨੇ, ਕਿਉਂਕਿ ਜੀ ਸੂਟ ਹੈ ਨਾ ਜਿਹੜੇ ਉਹ ਦੁਪੱਟਿਆਂ ਦੇ ਸਿਰ ਤੇ ਹੁੰਦੇ ਨੇ। ਜੇ ਦੁਪੱਟਾ ਸੋਹਣਾ ਹੈ ਤਾਂ ਸੂਟ ਸੋਹਣਾ ਹੈ।
ਆਹ ਲਓ, ਦੁਪੱਟਾ ਦੇਖੋ ਤੁਸੀਂ, ਐਨ ਕਲਰਫੁਲ ਦੁਪੱਟਾ, ਚਨੋਨ ਦਾ ਦੁਪੱਟਾ। ਤੇ ਬਾਰਡਰ ਤੇ ਦੇਖੋ ਤੁਸੀਂ, ਨਾਲ ਦੇ ਸੂਟ ਦੇ ਨਾਲ ਦੇ ਆਹ ਫਲਾਵਰ ਜਿਹੜੇ ਲੱਗੇ ਹੋਏ ਨੇ, ਆਹ ਟੈਸਲਸ, ਠੀਕ ਹੈ, ਪੱਲਿਆਂ ਤੇ। ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ, ਲਸ਼ ਲਸ਼ ਕਰਦਾ ਦੁਪੱਟਾ। ਲਓ, ਠੀਕ ਹੈ, 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਤੇ ਪ੍ਰਾਈਸ ਹੈਗੀ ਹੈ, ਇਹ ਡਿਸਕਾਊਂਟ ਤੇ ਮਿਲੇ ਹੋਏ ਸੂਟ ਹੈ ਜੀ, ਤੇ ਡਿਸਕਾਊਂਟ ਤੇ ਤੁਹਾਨੂੰ ਦੇ ਰਹੇ ਹਾਂ ਅਸੀਂ ਸਿਰਫ 2150 ਰੁਪਏ ਦੇ ਵਿੱਚ। ਇਹ ਸੂਟ ਤੁਹਾਨੂੰ 2150 ਦੇ ਵਿੱਚ ਮਿਲੂਗਾ ਔਰ ਡਿਸਕਾਊਂਟ ਰੇਟ ਹੈ ਜੀ ਇਹਦਾ ਇਹ। ਨੈਕਸਟ ਦੇਖੋ, ਹੁਣ ਜਿਹੜਾ ਸੂਟ ਦਿਖਾ ਰਹੀ ਹਾਂ ਇਹ ਵਾਈਟ ਬੇਸ ਤੇ ਹੈ, ਪਰ ਇਹ ਬਿਲਕੁਲ ਵਾਈਟ ਲੱਗ ਨਹੀਂ ਰਿਹਾ।
ਬਾਹਲਾ ਵਾਈਟ ਵੀ ਨਹੀਂ।
ਵਾਈਟ ਲੱਗ ਨਹੀਂ ਰਿਹਾ ਕਿਉਂਕਿ ਇਹਦੇ ਵਿੱਚ ਨਾ ਹਾਂ, ਥੋੜਾ ਜਿਹਾ ਗ੍ਰੇ ਦੀ ਭਾ ਮਾਰਦੀ ਹੈ ਤੇ ਵਿੱਚ ਨਾ ਇਹਦੇ ਜਿਹੜੀਆਂ ਲਾਈਨਾਂ ਲਾਈਨਾਂ ਨੇ, ਤੁਹਾਨੂੰ ਟੇਢੀਆਂ ਟੇਢੀਆਂ ਦਿਖਦੀਆਂ ਨੇ, ਇਹ ਥੋੜੀਆਂ ਜਿਹੀਆਂ ਜਿਸ ਤਰ੍ਹਾਂ ਉਹ ਖਾਦੀ ਦੇ ਵਿੱਚ ਹੁੰਦੀਆਂ ਨੇ ਵੀਵਿੰਗ ਜੀ, ਉਸ ਤਰ੍ਹਾਂ ਹੈਗੀਆਂ ਨੇ, ਤੇ ਇਸ ਕਰਕੇ ਬਹੁਤਾ ਵਾਈਟ ਲੱਗਦਾ ਨਹੀਂ ਹੈਗਾ।
ਗ੍ਰੇ ਦੀ ਭਾ ਮਾਰਦੀ ਆ।
ਤੇ ਲਓ, ਇਹ ਹੈਗੇ ਇਹਦੇ ਪੈਨਲ ਤੇ ਘੇਰਾ ਲਗਭਗ ਸੇਮ ਹੀ ਆ, 4.75 ਘੇਰਾ ਮਿਲ ਜੂਗਾ ਤੁਹਾਨੂੰ। ਤੇ ਉਦਾਂ ਹੀ ਤੁਹਾਨੂੰ ਇਹਦੇ ਤੇ ਵਰਕ ਮਿਲੂਗਾ ਬਾਜੂ ਤੇ, ਠੀਕ ਹੈ ਜੀ, ਸੇਮ ਹੀ ਹੈ ਜਿਸ ਤਰ੍ਹਾਂ ਪਹਿਲਾਂ ਦੇਖਿਆ। ਤੇ ਇਹ ਸਲਵਾਰ ਤੇ, ਠੀਕ ਹੈ, ਸਲਵਾਰ ਤੇ ਡਿਫਰੈਂਟ ਵਰਕ ਹੈ, ਬਹੁਤ ਪਿਆਰਾ ਜਿਹਾ ਵਰਕ ਹੈਗਾ। ਤੇ ਨਾਲ ਇਹਦੇ ਦੁਪੱਟਾ, ਮੇਰੇ ਖਿਆਲ ਨੀਚੇ ਗਿਰ ਗਿਆ ਬੀਬੀ। ਲਓ ਜੀ, ਦੁਪੱਟੇ ਆ ਜਿਹੜੇ ਉਹ ਬਹੁਤ ਜ਼ਿਆਦਾ ਸੋਹਣੇ ਨੇ ਇਹਨਾਂ ਦੇ, ਤੇ ਸਾਰਿਆਂ ਦੇ ਪੱਲਿਆਂ ਤੇ ਟੈਸਲਸ ਮਿਲਣਗੇ।
ਚਨੂਨ ਹੈ।
ਚਨੋਨ ਦਾ ਦੁਪੱਟਾ, ਹੈਵੀ ਦੁਪੱਟਾ ਨਹੀਂ ਹੈ, ਲਾਈਟ weight ਦੁਪੱਟਾ ਤੇ ਬਹੁਤ ਪਿਆਰਾ ਸੂਟ ਹੈ। ਲਓ, ਠੀਕ ਹੈ, ਜਦੋਂ ਇਹ ਦੁਪੱਟਾ ਇਹਦੇ ਤੇ ਆਊਗਾ ਨਾ, ਲਾਈਟ ਕਲਰ ਤੇ ਡਾਰਕ ਦੁਪੱਟਾ ਮਲਟੀ ਕਲਰ ਦਾ, ਉਦੋਂ ਬਹੁਤ ਸੋਹਣੇ ਲੱਗਦੇ ਨੇ ਸੂਟ, ਗਰਮੀਆਂ 'ਚ ਨਾ ਬਹੁਤ ਪਿਆਰੇ ਲੱਗਦੇ ਆ। ਤੇ 2150 ਦੇ ਵਿੱਚ ਆਪਣੇ ਕੋਲ ਚਾਰ ਕਲਰ ਨੇ ਔਰ ਚਾਰੇ ਥੋੜੇ ਥੋੜੇ ਫਰਕ ਦੇ ਨਾਲ ਹੈਗੇ ਨੇ। ਆਹ ਲਓ ਜੀ, ਕਾਟਨ ਮਿਲੂਗੀ ਰਾਮਟੈਕਸ ਦੀ, ਠੀਕ ਹੈ, ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਸੀ ਥਰੂ ਨਹੀਂ ਹੈਗੇ। ਆਹ ਦੇਖ ਲਓ ਤੁਸੀਂ, ਮੈਂ ਹੱਥ ਲਾ ਰਹੀ ਹਾਂ ਨੀਚੇ, ਕਿੰਨਾ ਕੁ ਹੱਥ ਤੁਹਾਨੂੰ ਦਿਖ ਰਿਹਾ, ਠੀਕ ਹੈ ਜੀ। 5-5 ਮੀਟਰ ਦਾ ਆਰਾਮ ਨਾਲ ਕੱਪੜਾ ਮਿਲੂਗਾ ਜੀ, 5 ਤੋਂ ਜ਼ਿਆਦਾ ਹੋ ਸਕਦਾ, ਘੱਟ ਨਹੀਂ ਹੋਊਗਾ। ਉਦਾਂ ਹੀ ਤੁਹਾਨੂੰ ਆਹ ਵਾਲਾ ਵਰਕ ਮਿਲੂਗਾ ਇਹਦੇ ਤੇ, ਵਰਕ ਦਾ ਕਲਰ ਥੋੜਾ ਜਿਹਾ ਮੇਰੇ ਖਿਆਲ ਫਰਕ ਪੈ ਜਾਊਗਾ, ਤੇ ਉਹੀ ਵਰਕ ਹੈ ਜਿਹੜਾ ਤੁਹਾਨੂੰ ਬਾਜੂ ਤੇ ਮਿਲੂਗਾ, ਠੀਕ ਹੈ, ਤੇ ਸਲਵਾਰ ਤੇ ਮਿਲੂਗਾ,
ਹੂੰ।
ਠੀਕ ਹੈ ਜੀ। ਹਲਕੇ ਰੰਗ ਯੂਜ਼ ਕਰੇ ਹੋਏ ਨੇ ਵਰਕ ਦੇ ਉੱਪਰ ਕਿਉਂਕਿ ਗਰਮੀਆਂ 'ਚ ਪਾਉਣੇ ਆ ਸੂਟ। ਲਓ ਜੀ, ਇਹ ਹੈ ਇਹਦਾ ਖੁੱਲਾ ਡੋਲਾ ਜਿਹਾ ਦੁਪੱਟਾ। ਇਹ ਦੁਪੱਟਾ ਹੈਗਾ ਮਸਲੀਨ ਦਾ, ਇਹ ਸੂਟ ਨਾਲ ਜੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੂਗਾ, ਠੀਕ ਹੈ। ਉਹ ਵਾਲੇ ਦੁਪੱਟੇ ਸੀ ਚਨੋਨ ਦੇ, ਇਹ ਦੁਪੱਟਾ ਮਸਲੀਨ ਦਾ ਤੇ ਪ੍ਰਾਈਸ ਉਨੀ ਹੀ ਰਹੂਗੀ 2150 ਰੁਪਏ। ਇਹ ਹੁਣ ਤੁਹਾਡੀ ਚੋਇਸ ਹੈ ਕਿ ਤੁਸੀਂ ਮਸਲੀਨ ਦਾ ਦੁਪੱਟਾ ਲੈਣਾ ਜਾਂ ਤੁਸੀਂ ਚਨੋਨ ਦਾ। ਸਿਰਫ ਇੱਕ ਸੂਟ ਦੇ ਨਾਲ ਮਸਲੀਨ ਦਾ ਦੁਪੱਟਾ ਸੀਗਾ, ਬਾਕੀ ਸਾਰਿਆਂ ਨਾਲ ਚਨੋਨ ਦੇ ਦੁਪੱਟੇ ਨੇ। ਕਰੀਮ ਕਲਰ ਦੇ ਵਿੱਚ ਹੈ ਇਹ ਵੀ ਸੂਟ।
ਲਓ ਜੀ, ਆਫ ਵਾਈਟ ਕਹਿ ਲਈਏ ਜਾਂ ਕਰੀਮ ਕਹਿ ਲਈਏ, ਆਹ ਵਾਲਾ ਇਹਦੇ ਤੇ ਲਾਈਟ ਜਿਹੇ ਕਲਰ ਦਾ, ਹਲਕੇ ਜਿਹੇ ਕਲਰ ਦਾ ਵਰਕ ਹੋਇਆ ਹੋਇਆ। ਡਲ ਕਲਰ ਯੂਜ਼ ਕੀਤੇ ਹੋਏ ਨੇ ਜੀ ਬਹੁਤ ਜ਼ਿਆਦਾ, ਠੀਕ ਹੈ। ਤੇ ਨੈਕਸਟ ਹੈਗਾ ਇਹ ਵਾਲਾ, ਇਹਦਾ ਉਦਾਂ ਹੀ ਬਾਜੂ ਦਾ ਵਰਕ ਹੈ, ਨੇੜੇ ਕਰਕੇ ਦਿਖਾ ਦਿਓ। ਠੀਕ ਹੈ। ਤੇ ਇਹ ਵਾਲਾ ਹੈਗਾ ਸਲਵਾਰ ਦਾ ਵਰਕ। ਤੇ ਇਹ ਡਲ ਸੂਟ ਨੂੰ ਇਹਨੇ ਬਣਾਉਣਾ ਹੈਗਾ ਬ੍ਰਾਈਟ, ਬਹੁਤ ਪਿਆਰਾ ਲੱਗਣਾ ਸੂਟ ਬਣ ਕੇ। ਤੇ ਆਹ ਲਓ ਜੀ, ਇਹਦੇ ਨਾਲ ਆਹ ਵਾਲਾ ਦੁਪੱਟਾ ਹੈ, ਚਿਨੌਨ ਦਾ ਦੁਪੱਟਾ, ਬਹੁਤ ਸੋਹਣੇ ਕਲਰ, ਬਹੁਤ ਪਿਆਰਾ ਸੂਟ। ਤੇ ਪ੍ਰਾਈਸ ਹੈਗੀ ਹੈ 2150 ਰੁਪਏ। ਅਗਲਾ ਦੇਖੋ ਜੀ, ਰਾਮਟੈਕਸ ਦੇ ਵਿੱਚ ਦਿਖਾ ਰਹੀ ਹਾਂ ਸਾਰੇ ਸੂਟ ਤੁਹਾਨੂੰ ਮੈਂ। ਇਹ ਸੂਟ ਵੀ ਆਪਾਂ ਤੁਹਾਨੂੰ ਰਾਮਟੈਕਸ ਦੇ ਵਿੱਚ ਦਿਖਾ ਰਹੇ ਹਾਂ। ਇਹ ਆਪਣੇ ਕੋਲ ਸਿਰਫ ਦੋ ਪੀਸ ਹੈ, ਦੋ ਪੀਸ ਭੈਣਾਂ ਆਫਲਾਈਨ ਸਾਡੇ ਤੋਂ ਲੈ ਚੁੱਕੀਆਂ ਨੇ। ਸੋ ਜੋ ਵੀ ਹੈ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਹ ਵਾਲੇ ਲੱਗੇ ਹੋਏ ਨੇ ਜੀ ਪੈਚ, ਤੁਹਾਨੂੰ ਸ਼ਾਇਦ ਇਹ ਪ੍ਰਿੰਟ ਲੱਗਦਾ ਹੋਊਗਾ, ਔਰ ਭੈਣਾਂ ਨੂੰ ਹੱਥ 'ਚ ਫੜ ਕੇ ਵੀ ਪਤਾ ਨਹੀਂ ਸੀ ਲੱਗਿਆ, ਉਹਨਾਂ ਨੇ ਲੱਗਿਆ ਸੀਗਾ ਕਿ ਪ੍ਰਿੰਟ ਹੈ, ਦੱਸਣ ਤੇ ਪਤਾ ਲੱਗਿਆ ਕਿ ਪੈਚ ਲੱਗੇ ਹੋਏ ਨੇ। ਵਿੱਚ ਡਾਟਸ ਜੇ ਹੈਗੇ ਨੇ ਥੋੜੇ ਜ਼ਿਗਜ਼ੈਗ ਜੇ ਵਾਲੇ, ਤੇ ਜਿਹੜੇ ਪੈਚ ਨੇ ਉਹਨਾਂ ਉੱਪਰ ਸਰਵੋਸਕੀ ਦਿੱਤੀ ਹੋਈ ਹੈ, ਠੀਕ ਹੈ ਜੀ। ਤੇ ਲਓ ਜੀ, ਇੱਕ ਪੈਚ ਇੱਥੇ ਲੱਗਿਆ ਹੋਇਆ ਬਾਰਡਰ ਤੇ। ਤੇ ਇਹ ਹੈਗਾ ਜੀ ਵਰਕ, ਲੇਸਸ ਇਨਸਰਟ ਕਰੀਆਂ ਹੋਈਆਂ ਨੇ, 1, 2, 3, ਠੀਕ ਹੈ। ਤੇ ਉੱਪਰ ਨਾ ਔਰਗੈਂਜ਼ਾ ਲੱਗ ਕੇ ਵਰਕ ਹੋਇਆ ਹੋਇਆ, ਪੈਚ ਲੱਗੇ ਹੋਏ ਨੇ ਵਰਕ ਦੇ, ਠੀਕ ਹੈ ਜੀ। ਤੇ ਘੇਰਾ ਨਾਪ ਦਿੰਨੀ ਆ, ਘੇਰਾ ਕਾਫੀ ਖੁੱਲਾ ਡੁੱਲਾ ਮਿਲ ਜੂਗਾ ਤੁਹਾਨੂੰ, ਮੈਨੂੰ ਲੱਗਦਾ ਘੇਰੇ ਦਾ ਕੋਈ ਇਸ਼ੂ ਨਹੀਂ ਰਹਿਣ ਵਾਲਾ।
ਆਹ ਰੰਗ ਸਹੀ ਹੈ ਇੱਥੇ।
28.5, 8.75 ਹੈਗਾ ਜੀ ਘੇਰਾ। ਕਲਰ ਮਿੱਠਾ ਪੀਲਾ, ਲਓ, ਜਿਹੜਾ ਮੈਂ ਕਹਿਣੀ ਹੁੰਦੀ ਆ।
ਸਹੀ ਹੈ, ਬਸ ਇੱਥੇ ਸਹੀ ਆ ਗਿਆ।
ਸਹੀ ਹੈ, ਹਾਂ।
ਹਾਂ, ਚੱਕੀ ਮਾੜਾ ਜਿਹਾ। ਹਾਂ।
ਬਹੁਤ ਪਿਆਰਾ ਕਲਰ ਹੈ ਜੀ, ਠੀਕ ਹੈ। ਹੁਣ ਮੈਂ ਇਹਦਾ ਦੁਪੱਟਾ ਦਿਖਾ ਦਿਆਂ ਤੁਹਾਨੂੰ।
ਸੋਹਣਾ ਰੰਗ।
ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ। ਲਓ, ਵਿੱਚੋਂ ਸਾਰਾ ਰਹੂਗਾ ਪੀਲੇ ਰੰਗ ਦਾ ਤੇ ਬਾਰਡਰ ਰਹਿਣਗੇ ਵਾਈਟ, ਕਰੀਮ, ਵਾਈਟ ਹੈ, ਕਰੀਮ ਨਹੀਂ। ਉੱਪਰ ਲੱਗੇ ਹੋਏ ਨੇ ਪੈਚ, ਇਹ ਵਾਲੇ ਪੈਚ ਲੱਗੇ ਹੋਏ ਨੇ, ਪਰ ਇੰਨੀ ਕੁ ਸਫਾਈ ਨਾਲ ਲੱਗੇ ਆ ਕਿ ਤੁਸੀਂ ਹੱਥ 'ਚ ਫੜ ਕੇ ਵੀ ਨਹੀਂ ਦੱਸ ਸਕਦੇ ਕਿ ਪ੍ਰਿੰਟ ਹੈ ਕਿ ਪੈਚ ਹੈ।
ਹਾਂ, ਪ੍ਰਿੰਟ ਹੀ।
ਫੋਰ ਸਾਈਡ ਲੇਸ, ਠੀਕ ਹੈ।
ਲੜਾਂ ਤੇ ਵੀ ਆ।
ਲਓ, ਹਾਂ, ਦੋਨਾਂ ਪੱਲਿਆਂ ਦੇ ਕਾਰਨਰਸ ਤੇ ਪੈਚ ਵਰਕ ਮਿਲੂਗਾ, ਠੀਕ ਹੈ ਜੀ। ਤੇ ਇਹ ਸੂਟ ਦੀ ਪ੍ਰਾਈਸ ਮਿਲੂਗੀ ਤੁਹਾਨੂੰ, ਕਿੱਥੇ ਗਈ? 2050 ਰੁਪਏ। ਇਹ ਸੂਟ 2050 ਚ ਤੁਹਾਡੇ ਘਰ ਪਹੁੰਚਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ।
ਲਓ ਜੀ, ਅੱਗੇ ਹੈਗਾ ਹਲਕਾ ਜਿਹਾ ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਔਰ ਉਦਾਂ ਹੀ ਇਹ ਪੈਚ ਲੱਗੇ ਹੋਏ ਨੇ ਇਹਦੇ ਤੇ ਵੀ। ਮੈਂ ਨਾ ਇਹਦੀ ਲੈਂਥ ਤਾਂ ਨਹੀਂ ਨਾਪੀ ਕਿਉਂਕਿ ਜਿਹੜਾ ਆਹ ਪੈਚ ਹੈ ਕਿਤੇ ਵੀ ਐਡਜਸਟ ਹੋ ਸਕਦਾ ਹੈ, ਤੁਹਾਡੇ ਮੋਢੇ ਕੋਲ ਜਾ ਕੇ ਇੱਥੇ ਵੀ ਹੋ ਸਕਦਾ ਹੈ, ਤੁਹਾਡੇ ਚੈਸਟ ਏਰੀਏ ਤੇ ਵੀ ਹੋ ਸਕਦਾ ਹੈ। ਠੀਕ ਹੈ ਜੀ, ਤਾਂ ਇਹ ਨਾਪਣ ਦੀ ਲੋੜ ਨਹੀਂ ਹੈਗੀ। ਲਓ, ਠੀਕ ਹੈ ਜੀ, ਕਾਫੀ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਹੈ ਤੇ ਪਿਸਤਾ ਕਲਰ ਹੈ। 5 ਮੀਟਰ ਦਾ ਸੂਟ ਹੈ, 5 ਤੋਂ ਭੋਰਾ ਵੀ ਘੱਟ ਨਹੀਂ ਮਿਲੂਗਾ। ਆਲ ਓਵਰ ਦੇ ਵਿੱਚ ਸੂਟ ਹੈ ਡਾਟਸ ਵਾਲਾ। ਤੇ ਇਹ ਹੈਗਾ ਜੀ ਇਹਦਾ ਮਸਲੀਨ ਦੇ ਦੁਪੱਟੇ ਆ ਜੀ, ਖੁੱਲੇ ਚੌੜੇ 2.5-2.5 ਮੀਟਰ ਦੇ। ਉਹ ਵੀ ਮਸਲੀਨ ਦਾ ਸੀ, ਮੈਂ ਦੱਸਣਾ ਭੁੱਲ ਗਈ।
ਹੂੰ।
ਮਸਲੀਨ ਦੇ ਦੁਪੱਟੇ ਬਹੁਤ ਪਿਆਰੇ, ਆ ਲਓ। ਠੀਕ ਹੈ, ਤੇ ਪ੍ਰਾਈਸ 2050 ਰੁਪਏ। ਲਓ ਜੀ, ਅੱਗੇ ਨਾ ਮੈਂ ਤੁਹਾਨੂੰ ਹੁਣ ਦਿਖਾਉਂਗੀ 650 ਵਾਲੇ ਸੂਟ। ਲਓ ਜੀ, ਪਹਿਲਾ ਸੂਟ ਅੱਜ ਆਪਾਂ ਮਿਕਸ ਵਰਾਇਟੀ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਸੂਟ ਮੈਂ ਕੱਲ੍ਹ ਵਾਲੀ ਵੀਡੀਓ 'ਚ ਪਾਉਣਾ ਭੁੱਲ ਗਈ ਸੀ, ਇਹਦੇ ਨਾਲ ਦੇ ਹੋਰ ਪਾਤੇ ਸੀ। ਲਓ ਜੀ, ਇਹ ਆਪਣੇ ਕੋਲੇ ਦੋ ਸੂਟ ਨੇ। ਇਹ ਰਾਮਟੈਕਸ ਦਾ ਸੂਟ ਹੈ, ਇਹ ਵਾਲਾ ਹੈਗਾ ਇਹਦਾ ਸ਼ਰਟ ਔਰ ਇਹ ਵਾਲੀ ਇਹਦੀ ਹੈਗੀ ਹੈ ਸਲਵਾਰ। ਠੀਕ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ।
ਇੱਥੇ ਸਹੀ ਹੈ।
ਹਾਂ, ਸਹੀ ਹੈ। ਤੇ 650 ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ। ਹੁਣ ਜਿਹੜੇ ਦਿਖਾਉਂਗੀ ਸਾਰੇ ਏਕੇ ਟੈਕਸ ਦੇ ਸੂਟ ਨੇ ਜੀ, ਸਾਰੇ ਹੀ ਡਿਸਕਾਊਂਟ ਦੇ ਸੂਟ ਨੇ, ਏਕੇ ਟੈਕਸ ਦੇ ਵੀ ਔਰ ਰਾਮਟੈਕਸ ਦੇ ਵੀ। ਲਓ ਜੀ, ਇਹ ਹੈਗਾ ਏਕੇ ਟੈਕਸ ਦੀ ਕਾਟਨ ਹੈ, ਬਹੁਤ ਪਿਆਰੀ ਕਾਟਨ ਹੈ। ਠੀਕ ਹੈ ਜੀ, ਜਿਵੇਂ ਮਰਜ਼ੀ ਪਾਓ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਸੀ ਥਰੂ ਨਹੀਂ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ।
ਹੂੰ।
ਠੀਕ ਹੈ,
ਖੋਲ ਕੇ ਹੀ ਵਿਖਾ ਮਾੜਾ ਜਿਹਾ।
ਖੋਲ ਕੇ ਵਿਖਾਵਾਂ? ਖੁੱਲਿਆ ਨਹੀਂ ਹਜੇ, ਖੜ ਜਾ, ਖੋਲ ਹੀ ਰਹੀ ਸੀ, ਦੇਖ ਰਹੀ ਸੀ ਮੈਂ।
ਸਾਰੇ ਪ੍ਰਿੰਟ ਦਾ ਪਤਾ ਨਹੀਂ ਲੱਗਦਾ।
ਆ ਲਓ ਜੀ, ਠੀਕ ਹੈ, ਇਹ ਵਾਲਾ ਸੂਟ ਹੈ ਜਿਹੜਾ ਏਕੇ ਟੈਕਸ ਦਾ, ਔਰ ਕਲਰ ਤੇ ਪ੍ਰਿੰਟ ਤਾਂ ਬਸ ਪੁੱਛੋ ਹੀ ਨਾ ਤੁਸੀਂ, ਇੰਨਾ ਕੁ ਸੋਹਣਾ ਹੈਗਾ, ਬੜਾ ਜ਼ਿਆਦਾ ਸੋਹਣਾ ਪ੍ਰਿੰਟ ਹੈ।
ਹਾਂ, ਐ ਪਤਾ ਲੱਗੂ। ਹਾਂ, ਬਹੁਤ ਸੋਹਣਾ।
ਲਓ, ਤੇ ਪ੍ਰਾਈਸ ਹੈਗੀ ਹੈ 650। ਇਹ 650 ਦੇ ਵਿੱਚ ਤੁਹਾਡੇ ਘਰ ਆ ਜਾਣਾ। ਅਗਲਾ ਥੋੜਾ ਜਿਹਾ ਕਲਰ ਫਰਕ ਪਊਗਾ। ਲਓ, ਇਹ ਥੋੜਾ ਜਿਹਾ ਮੇਰੇ ਖਿਆਲ ਹੈ ਕਾਫੀ ਟਾਈਪ ਜਿਹਾ ਆ ਗਿਆ ਵਿੱਚ colour, dark brown coffee. Print ਉਹੀ ਹੈ, ਪ੍ਰਿੰਟ ਸਹੀ ਆ ਰਿਹਾ ਔਰ ਕਲਰ ਸਹੀ ਦੇਖ ਰਹੇ ਹੋ ਤੁਸੀਂ।
ਸਹੀ ਪ੍ਰਿੰਟ ਹੈ। ਕਈ ਹਾਂ,
5 ਮੀਟਰ ਦਾ ਸੂਟ 650 ਚ ਤੁਹਾਡੇ ਘਰ ਆ ਜਾਣਾ। ਤੇ ਅੱਗੇ ਹੈ ਇੱਕ ਪ੍ਰਿੰਟ, ਇਹਦੇ ਵਿੱਚ ਦੋ ਪ੍ਰਿੰਟ ਹੋਰ ਹੈ। ਲਓ ਜੀ, ਇੱਕ ਇਹ ਵਾਲਾ ਸੂਟ ਹੈ, ਉਹੀ ਪ੍ਰਿੰਟ ਦੇ ਵਿੱਚ ਹੈ ਜੀ ਜਿਹੜਾ ਪ੍ਰਿੰਟ ਤੁਸੀਂ ਪਹਿਲਾਂ ਦੇਖ ਲਿਆ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਕਲਰ। ਕਾਟਨ ਹੈਗੀ ਹੈ ਏਕੇ ਟੈਕਸ ਦੀ ਤੇ ਪ੍ਰਾਈਸ ਹੈਗੀ ਹੈ 650। ਅਗਲਾ ਕਲਰ,
ਇਹ ਬਹੁਤ ਸੋਹਣੇ ਪ੍ਰਿੰਟ ਹੈ।
ਆ ਲਓ ਜੀ, ਦੇਖੋ ਬੜਾ ਹੀ ਸੋਹਣਾ ਕਲਰ ਹੈ, ਵਿੱਚ ਡਾਰਕ ਲਾਈਟ ਪਿੰਕ ਵਾਈਨ ਜਾਂ ਕੁਝ ਮਿਕਸ ਜਿਹੇ ਕਲਰ ਹੈਗੇ ਨੇ। ਤੁਹਾਨੂੰ ਸਹੀ ਦਿਖ ਰਹੇ ਨੇ ਜਿਹੜੇ ਵੀ ਦਿਖ ਰਹੇ ਨੇ?
ਬਹੁਤ ਬਹੁਤ ਸੋਹਣੇ ਪ੍ਰਿੰਟ ਹੈ।
ਬਹੁਤ ਸੋਹਣੇ ਪ੍ਰਿੰਟ ਹੈ ਔਰ ਆਹ ਨਾ ਟੇਢੀਆਂ ਲਾਈਨਾਂ ਨੇ ਇਹਦੇ ਵਿੱਚ।
ਇਹ ਸੂਟ ਹੀ ਆ?
ਹਾਂ, ਇਹ ਆਲ ਓਵਰ ਦੇ ਵਿੱਚ ਸੂਟ ਹੈ ਜੀ। ਇੱਕ ਰਾਮਟੈਕਸ ਦਾ ਸੂਟ ਮੈਚਿੰਗ ਚ ਸੀਗਾ, ਬਾਕੀ ਆਲ ਓਵਰ ਚ 650 ਚ।
ਹਾਂ, ਦੱਸ।
ਥੋੜੇ ਜਿਹੇ ਫਰਕ ਨਾਲ ਆਹ ਪ੍ਰਿੰਟ ਹੈਗਾ, ਇਹ ਵੀ ਏਕੇ ਟੈਕਸ ਦੇ ਵਿੱਚ ਹੈ। ਆ ਲਓ, ਠੀਕ ਹੈ ਜੀ, ਆਲ ਓਵਰ ਸੂਟ ਹੈ। ਹੁਣ ਤੁਸੀਂ ਦੇਖਿਓ ਥੋੜੇ ਜਿਹੇ ਫਰਕ ਨਾਲ ਤੁਹਾਨੂੰ ਮੈਂ ਦੂਜਾ ਸੂਟ ਦਿਖਾਉਂਗੀ। ਆਹ ਦੇਖੋ ਕਿੰਨਾ ਕੁ ਫਰਕ ਹੈ ਦੋਨਾਂ ਦਾ, ਥੋੜਾ ਜਿਹਾ ਫਰਕ ਹੈ, ਬਾਹਲਾ ਨਹੀਂ।
ਰੰਗ ਦਾ ਹੀ
ਆ ਲਓ ਜੀ, ਇਹ ਵੀ ਏਕੇ ਟੈਕਸ ਦਾ ਸੂਟ ਹੈ ਔਰ ਪ੍ਰਿੰਟਿੰਗ ਦੇਖ ਲਓ ਤੁਸੀਂ, ਠੀਕ ਹੈ। ਮੈਨੂੰ ਪੁੱਛਿਓ ਨਾ ਜੀ ਕਲਰ ਕਿਹੜਾ, ਤੁਸੀਂ ਦੇਖ ਲਓ ਇਹਨੂੰ ਚੰਗੀ ਤਰ੍ਹਾਂ, ਮੈਨੂੰ ਤਾਂ ਦੱਸਿਆ ਨਹੀਂ ਜਾਣਾ।
ਸਹੀ ਕਲਰ ਹੈ।
ਸਹੀ ਕਲਰ ਆ ਰਿਹਾ। ਲਓ
ਬਸ।
ਤੇ ਲਓ ਜੀ, ਇੱਕ ਇਹ ਵਾਲਾ ਪ੍ਰਿੰਟ ਤੇ ਕਲਰ ਇਦਾਂ ਕਰਕੇ ਆਊਗਾ। ਲਓ, ਬਹੁਤ ਸੋਹਣਾ ਕਲਰ ਹੈ, ਪਿੰਕ ਜੇ ਚ ਹੀ ਆ ਜਾਂਦਾ ਜੀ, ਬੇਬੀ ਪਿੰਕ ਟੋਨ ਜਿਹਨੂੰ ਹੈਗਾ ਇਹ।
ਸਹੀ ਹੈ।
ਹਾਂ, ਤੇ ਬੜਾ ਜ਼ਿਆਦਾ ਸੋਹਣਾ ਲੱਗਦਾ ਕਲਰ ਤੇ ਪ੍ਰਿੰਟ ਇਹਦਾ।
ਸਹੀ ਪ੍ਰਿੰਟ ਆ ਗਿਆ।
5 ਮੀਟਰ ਦੇ ਵਿੱਚ ਆਲ ਓਵਰ ਸੂਟ ਮਿਲੂਗਾ ਤੇ ਪ੍ਰਾਈਸ ਹੈਗੀ ਹੈ 650। ਏਕੇ ਟੈਕਸ ਦਾ ਸੂਟ ਹੈਗਾ, ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।